ਇਹ ਸਾਰੇ ਪੰਥ ਦੀ ਜਿੱਤ ਹੈ ਪੰਜਾਬੀਆਂ ਦੀ ਜਿੱਤ ਹੈ ਇਸ ਕਰਕੇ ਅਸੀਂ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਹੱਕ ਸੱਚ ਨਾਲ ਖੜ ਕੇ ਇਆਂ ਸਰਕਾਰਾਂ ਦਾ ਵੱਡੀਆਂ ਵੱਡੀਆਂ ਪਾਰਟੀਆਂ ਦਾ ਦਬਾਅ ਸੀ ਲੋਕਾਂ ਦੇ ਲੋਕਾਂ ਨੇ ਕਿਸੇ ਚੀਜ਼ ਦੀ ਪਰਵਾਹ ਨਹੀਂ ਮੰਨੀ ਉਹਨਾਂ ਸੱਚ ਦਾ ਸਾਥ ਦਿੱਤਾ ਜੀ ਉਹਨਾਂ ਦੇ ਹਮੇਸ਼ਾ ਧੰਨਵਾਦੀ ਰਹਿਣਾ ਵੋਟ ਵੋਟ ਤੁਨ ਕਿਹੜੇ ਪਾਰਟੀ ਵੱਲ ਜਾਂ ਕਿੰਨਾ ਵੱਨੋਂ ਜ਼ਿਆਦਾਤਰ ਹਿੰਦੂ ਸਾਰੇ ਸਾਂਝੀ ਵੋਟ ਵੀ ਨਹੀਂ ਨੇ ਸਾਨੂੰ ਸਾਰੇ ਸਾਰੇ ਫਿਰਕਿਆਂ ਨੇ ਕੋਈ ਇਹ ਚੀਜ਼ ਹੈ ਕਿ ਵੱਦ ਘਟਤ ਹੋ ਸਕਦੀ ਥੋੜੀ ਬਹੁਤੀ ਪਰ ਸਾਰਿਆਂ ਨੇ ਸਾਡਾ ਸਹਿਯੋਗ ਦਿੱਤਾ ਸਾਨੂੰ ਜਿੱਤ ਨਹੀਂ ਜਿੱਤ ਇਹ ਸਾਰੇ ਪੰਛੀ ਦੀ ਜਿੱਤ ਹੈ ਪੰਜਾਬੀਆਂ ਦੀ ਜਿੱਤ ਹੈ ਇਸ ਕਰਕੇ ਅਸੀਂ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਹੱਕ ਸੱਚ ਨਾਲ ਖੜ ਕੇ ਇੰੀਆਂ ਸਰਕਾਰਾਂ ਦਾ ਵੱਡੀਆਂ ਵੱਡੀਆਂ ਪਾਰਟੀਆਂ ਦਾ ਦਬਾਅ ਸੀ ਲੋਕਾਂ ਤੇ ਲੋਕਾਂ ਨੇ ਕਿਸ ਚੀਜ਼ ਦੀ ਪਰਵਾਹ ਨਹੀਂ ਮੰਨੀ ਉਹਨਾਂ ਸੱਚ ਦਾ ਸਾਥ ਦਿੱਤਾ ਸੀ ਉਹਨਾਂ ਦੇ ਹਮੇਸ਼ਾ ਧੰਨਵਾਦੀ ਰਹਿਣਾ ਹੈ ਵੋਟ ਵੋਟ ਤੁਹਾਨੂੰ ਕਿਹੜੇ ਪਾਰਟੀ ਵੱਲ ਜਾਂ ਕਿੰਨਾ ਵੱਲੋਂ ਜ਼ਿਆਦਾਤਰ ਹਿੰਦੂ ਸਾਰੇ ਸਾਂਝੀ ਵੋਟ ਵੀ ਨਹੀਂ ਸਭ ਸਾਰੇ ਸਾਰੇ ਫਿਰਕਿਆਂ ਨੇ ਕੋਈ ਇਹ ਚੀਜ਼ ਹੈ ਕਿ ਵੱਧ ਘਟ ਰਹੀ ਹੋ ਸਕਦੀ ਥੋੜੀ ਬਹੁਤੀ ਪਰ ਸਾਰਿਆਂ ਨੇ ਸਾਡਾ ਸਹਿਯੋਗ ਦਿੱਤਾ ਸਾਨੂੰ ਜਿਹੜੇ ਆਪੋਜੀਸ਼ਨ ਪਾਰਟੀਆਂ ਉਹ ਕਹਿ ਰਹੇ ਸੀ ਉਹਨਾਂ ਨੇ ਕੋਈ ਬਿਆਨ ਹੀ ਕੁਝ ਹੋਰ ਹੁੰਦੀ ਉਹਨਾਂ ਨੇ ਜੇ ਪੰਜਾਬ ਨੂੰ ਅੱਗ ਲਾਉਣ ਦੀ ਬਥੇਰੇ ਭਾਈਚਾਰੇ ਵਿੱਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ ਪਰ ਲੋਕਾਂ ਨੇ ਸਾਰਾ ਕੁਝ ਪਹਿਲਾਂ ਵੀ ਦੇਖਿਆ ਹੋਇਆ ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕ ਹੁਣ ਸੱਚ ਨੂੰ ਪਛਾਣਦੇ ਆ ਕਿ ਕੋਈ ਕੌਣ ਸਾਡੀ ਇਹ ਅੱਗ ਲਾਉਣ ਵਾਲੇ ਕਿਹੜੇ ਆ ਇਹ ਆਪਣੀਆਂ ਵੋਟਾਂ ਖਾਤਰ ਸਾਡੇ ਭਾਈਚਾਰੇ ਵਿੱਚ 파ੜ ਪਾਉਂਦੇ ਆ ਅਸੀਂ ਤੇ ਇਹ ਕਰਕੇ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਕਿ ਜੋ ਇਹਨਾਂ ਦੀਆਂ ਚਾਲਾਂ 'ਚ ਨਹੀਂ ਆਏ ਇਹਨਾਂ ਨੇ ਬੜੇ ਗਲਤ ਗਲਤ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਜਾਤ ਪਾਤ 'ਚ ਇੱਕ ਦੂਜੇ ਨਾਲ ਲੜਾਉਣ ਦੀ ਕੋਸ਼ਿਸ਼ ਕੀਤੀ ਧਰਮਾਂ 'ਚ ਇੱਕ ਦੂਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ ਸਾਰਿਆਂ ਨੂੰ ਨਕਾਰ ਦਿੱਤਾ ਅਸੀਂ ਉਹ ਇਹਨਾਂ ਪੰਜਾਬੀਆਂ ਦੇ ਸਾਰੇ ਭਾਈਚਾਰਿਆਂ ਦੇ ਬਹੁਤ ਧੰਨਵਾਦੀ ਹਾਂ 1979 ਵਿੱਚ ਪਹਿਲਾਂ ਇਸੇ ਤਰ੍ਹਾਂ 99 ਤੇ ਹਾਂ ਦੀ ਤੇ ਉਸ ਤੋਂ ਬਾਅਦ ਹੁਣ ਕਿਸ ਤਰ੍ਹਾਂ ਲੱਗਦਾ ਇਹ ਜੀਜੇ ਕਿ ਪੰਜਾਬ ਦੇ ਲੋਕ ਜਦੋਂ ਕਿ ਉਹਨਾਂ ਨਾਲ ਜ਼ਿਆਦੀ ਬੇਇਨਸਾਫੀ ਹੱਤੋਂ ਵੱਧ ਜਾਂਦੀ ਹੈ ਉਹ ਫਿਰ ਸਾਰੇ ਖੜੇ ਹੋ ਜਾਂਦੇ ਇਸ ਕਰਕੇ ਉਦੋਂ ਵੀ ਦੇਨਸਾ ਫਿਦਾ ਲੋਕਾਂ ਨੇ ਬੜਾ ਵੱਡਾ ਜਵਾਬ ਦਿੱਤਾ ਸੀ ਤੇ ਹੁਣ ਵੀ ਲੋਕਾਂ ਚ ਇਹੇ ਰੋਸ ਸੀਗਾ ਕਿ ਤੁਸੀਂ ਪਹਿਲੀ ਗੱਲ ਤੇ ਐਨਐਸਏ ਨਹੀਂ ਬਣਦੀ ਸੀ ਜੇ 1 ਸਾਲ ਲਈ ਲਈ ਤੋ ਤੇ 1 ਸਾਲ ਤੋਂ ਤੁਸੀਂ ਅੱਗੇ ਵਧਾਉਣੀ ਜਿਹੜੀ ਆ ਮੇਰਾ ਖਿਆਲ ਕੋ ਲੋਕਾਂ ਚ ਇਹ ਵੱਡਾ ਰੋਸ ਪੈਦਾ ਸੀ ਹੋਇਆ ਸੀ ਤੇ ਉਹਨਾਂ ਨੇ ਆਪਣੇ ਉਹ ਉਹ ਜਵਾਬ ਦੇਣ ਦਾ ਉਹਨਾਂ ਨੂੰ ਮੌਕਾ ਮੇਰੇ ਤੋਂ ਆਪੋਜੀਸ਼ਨ ਆ ਪਾਰਟੀਆਂ ਜਿਹੜੀ ਦਾਅਵੇ ਤਾਂ ਕਰਦੀਆਂ ਸੀ ਇਹ ਸੀਟ ਬਾਰੇ ਉਹਨਾਂ ਮਰ ਕੀ ਕਹੋ ਤੇ ਉਹ ਤੇ ਦਾਅਵੇ ਜੀ ਅਸੀਂ ਤੇ ਕਹਿੰਦੇ ਕਿ ਇਹ ਫੈਸਲਾ ਲੋਕਾਂ ਨੇ ਕਰਨਾ ਦਾਅਵੇ ਤਾਂ ਕੋਈ ਵੀ ਕਰੀ ਜਾਵੇ ਦਾਅਵੇ ਕਰਨ ਦੀ ਕੋਈ ਗੱਲ ਨਹੀਂ ਹੁੰਦੀ ਉਹ ਹੁਣ ਅੱਜ ਲੋਕਾਂ ਨੇ ਨਕਾਰਾ ਕਰ ਦਿੱਤਾ ਕੌਣ ਕੌਣ ਪੰਥ ਤੇ ਕੌਣ ਦੱਜਾਵਾ ਕੌਣ ਪੰਥ ਪੰਜਾਬ ਅਤਿਸ਼ੀਆ ਕੌਣ ਕੇਸ਼ਵਰੋ ਦੀ ਹੈ ਸਾਰੀਆਂ ਚੀਜ਼ਾਂ ਦਾ ਫੈਸਲਾ ਲੋਕਾਂ ਨੇ ਕਰ ਦਿੱਤਾ ਤੇ ਕਿੰਨੇ ਵਜੇ ਸ਼ਮਨ ਜਸ਼ਨ ਦਾ ਪ੍ਰੋਗਰਾਮ ਕਿੰਨੇ ਵਜੇ ਸੀ ਨਹੀਂ ਜਸ਼ਨ ਨਹੀਂ ਦੀ ਇਹ ਸਾਡੇ ਵਾਸਤੇ ਨਾ ਅਸੀਂ ਸ਼ੁਕਰਾਨੇ ਦਾ ਹੀ ਸਮਾਗਮ ਹੋਊਗਾ ਜੋ ਵੀ ਇਹ ਗੁਰੂ ਮਹਾਰਾਜ ਦਾ ਜਿਹੜਾ ਕੱਲੂ ਘਰਾ ਦੇ ਚੱਲ ਰਿਹਾ 1 ਜੂਨ ਤੋਂ ਲੈ ਕੇ 6 ਜੂਨ ਤੱਕ ਉਹਦੇ ਚ ਕੋਈ ਜਸ਼ਨ ਦਾ ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਕੋਈ ਜਸ਼ਨ ਨਹੀਂ ਕੁਛ ਨਹੀਂ ਮਨਾਇਆ ਜਾਣਾ ਚਾਹੀਦਾ ਆਪਾਂ ਨੂੰ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਅਰਦਾਸ ਕਰਨੀ ਚਾਹੀਦੀ ਆ ਸੁਬ ਕੋਈ ਪਾਠ ਕਰਨਾ ਚਾਹੀਦਾ ਐਸੇ ਵੀ ਹੋਣਾ ਇੱਥੇ ਗੁਰਦੁਆਰਾ ਸਾਹਿਬ ਪਾਠ ਰੱਖਿਆ ਹੋਇਆ ਤੇ ਪਰਸ ਨੂੰ ਉਹਦਾ ਭੋਗ ਪਾਇਆ ਜਾਊਗਾ ਤੇ ਉਦੋਂ ਬਾਅਦ ਚ ਜੋ ਵੀ ਕੋਈ ਅਗਲੀ ਹੁਣ ਹੁਣ ਗੁਰਦੁਆਰਾ ਸਾਹਿਬ ਅਰਦਾਸ ਕਰਨ ਵਾਸਤੇ ਜਾ ਰਹੇ ਆ ਉੱਥੇ ਅਖੰਡ ਪਾਠ ਰੱਖਿਆ ਹੈ ਉੱਥੇ ਉੱਥੇ ਜਾ ਰਹੇ ਆ ਬਿਲਕੁਲ ਜੀ ਇਹ ਸਭਾ